ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਅਹ ਮਿਲੋ ਪਹਿਲਾਂ ਸਾਡੀ ਨੂਰ ਨੂੰ ਜੀ। ਦੇਖ ਲਓ, ਦੇਖ ਲਓ ਜੀ, ਨੂਰ ਨੂੰ ਇੰਨਾ ਪਤਾ ਵੀ ਜਦੋਂ ਜਦੋਂ ਮੈਨੂੰ ਐਂ ਕਹਿਣਾ ਏ ਵੀ ਮਿਲੋ ਨੂਰ ਨੂੰ, ਫੇਰ ਇਹ ਸਤਿ ਸ੍ਰੀ ਅਕਾਲ ਬੁਲਾਉਣੀ ਹੈ ਨਾ। ਤੇ ਨੂਰੂ ਉੱਥੇ ਬੁਲਾ ਦੇ ਇੱਕ ਵਾਰ ਫੇਰ। ਆ ਮੂੰਹ 'ਚ ਨਹੀਂ ਪੁੱਤ ਉਂਗਲੀ ਪਾਈ ਦੀ ਹੈ, ਮੂੰਹ 'ਚ ਨਹੀਂ ਪਾਈ ਦੀ, ਕਰ ਦੇ। ਸਤਿ ਸ੍ਰੀ ਅਕਾਲ ਤਾਂ ਸੁਣ ਲਈ ਤੇਰੀ ਸਾਰਿਆਂ ਨੇ। ਤੇ ਅੱਜ ਬਾਈ ਬਹੁਤ ਦਿਨਾਂ ਦੇ ਬਾਅਦ, ਮੈਂ ਕਹਿੰਦਾ ਚਾਰ ਪੰਜ ਦਿਨ ਹੋ ਗਏ, ਅੱਜ ਸੂਰਜ ਦੇਵਤਾ ਦੇ ਦਰਸ਼ਨ ਹੋਏ ਆ। ਹੈਂ, ਮੀਂਹ ਬਹੁਤ ਜ਼ਿਆਦਾ ਪੈ ਰਿਹਾ ਇੱਧਰ, ਤੁਸੀਂ ਦੇਖ ਸਕਦੇ ਆ। ਸਾਡੇ ਤਾਂ ਡੰਗਰਾਂ ਵਾਲੀ ਸਾਈਡ ਵੀ ਟਰੈਕਟਰ ਨੇ ਟੋਏ ਪੱਟੇ ਪਏ ਆ, ਹਨਾ। ਟਰੈਕਟਰ ਕਿਉਂਕਿ ਕੱਢਣਾ ਪੈਂਦਾ ਰੋਜ਼, ਹੁਣ ਜਦ ਕੱਖ ਕੰਡੇ ਨੂੰ ਜਾਣਾ, ਉਹਦੇ ਕਰਕੇ ਟਰੈਕਟਰ ਲਿਜਾਣਾ ਪੈਂਦਾ। ਪਰ ਹੁਣ ਮੀਂਹ ਪਈਓ ਜਾਂਦਾ ਦੋ ਤਿੰਨ ਦਿਨ ਦਾ ਲਗਾਤਾਰ, ਹਨਾ, ਉਹਦੇ ਕਰਕੇ ਘਾਣ ਹੋਇਆ ਪਿਆ ਬਹੁਤ ਜ਼ਿਆਦਾ। ਤੇ ਬਾਕੀ ਭਾਈ ਹੁਣ ਡੰਗਰਾਂ ਦਾ ਕੰਮ ਚੱਲ ਰਿਹਾ ਏ। ਉੱਧਰ ਵੀ ਸਾਡੇ ਗਾਹ ਜਿਹਾ ਪਿਆ ਹੋਇਆ, ਰਿਸ਼ਤੇਦਾਰ ਸਾਡੇ ਆ ਗਏ। ਰਿਸ਼ਤੇਦਾਰ ਤੁਸੀਂ ਦੇਖ ਸਕਦੇ ਆ ਕੌਣ ਹੋ ਸਕਦੇ ਹਨ। ਤੇ ਚਲੋ ਜੀ ਇੱਧਰ ਚਾਚਾ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਰੱਖੇ ਜੀ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਸੋ ਘੁੰਮਦੇ ਘੁਮਾਉਂਦੇ ਅਸੀਂ ਆਪਣੇ ਪੋਕੜੇ ਨੂੰ ਮਿਲਣ ਆਏ ਤੇ ਜੀ। ਇਹ ਨਾ ਇਹ ਗਿਆ ਵਾ ਤਾਂ ਬਹੁਤ ਦੂਰ ਘੁੰਮੀਆਂ ਕਰਨ। ਮੈਂ ਵੀ ਇਹ ਘੁੰਮਿਆ ਕਰਕੇ ਤਾਂ ਆ ਗਿਆ, ਇਹਨੂੰ ਫਿਰ ਮਿੱਕੇ ਵੀ ਤਾਂ ਆਉਣਾ ਪੈਣਾ।
ਹਾਂਜੀ ਹਾਂ,
ਨਾਨੂਆਂ ਨੂੰ ਤਾਂ ਹੀ ਪਛਾਣੂਗਾ ਨਾਨੂਆਂ ਨੂੰ। ਆ ਜੇ ਨਾਨੂਆਂ ਨੂੰ ਭੁੱਲ ਗਿਆ ਫੇਰ ਕਿਆ ਕਹੂਗਾ, ਫੇਰ ਕਿਆ ਕਹੂਗਾ ਹੈਂ?
ਸਹੀ ਗੱਲ ਹੈ ਜੀ। ਹਾਂ ਹਾਂਜੀ,
ਨਾਨਿਆਂ ਨੂੰ ਜੇ ਭੁੱਲਦੇ ਆ। ਹੂੰ।
ਇਹਦਾ ਸਫ਼ਰ ਕੱਢਿਆ ਆ ਖਾਸਾ ਲੰਬਾ ਜੀ।
ਇਹ ਹੁਣ ਛੁੱਟੀਆਂ ਕੱਟ ਕੇ ਆ ਗਿਆ ਇੱਥੇ, ਉਹ ਆ ਕੇ ਕਰਦਾ।
ਹਾਂ, ਉਹ ਇਹ ਤਾਂ ਬਹੁਤ ਛਾਲਾਂ ਮਾਰਦਾ ਜੀ।
ਇਹ ਤਾਂ ਗੱਲ ਗਲਤ, ਤੂੰ ਤਾਂ ਹੁਣੇ ਬਾਸਕਟਬਾਲ ਖੇਲਣ ਲੱਗ। ਉਹ ਨਹੀਂ ਨਹੀਂ ਨਹੀਂ, ਚੱਲ ਚੱਲ ਚੱਲ, ਬਸ ਬਸ, ਡਰ ਗਿਆ ਤੂੰ ਤਾਂ ਯਾਰ। ਤੂੰ ਬੰਦਾ ਠੀਕ ਨਹੀਂ, ਮੈਂ ਦੇਖ ਲਿਆ, ਤੂੰ ਬੰਦਾ ਗਲਤ ਆ। ਤੂੰ ਕਹਿੰਦਾ ਭਾਈ ਐਂ ਕਰਾਈ ਜਾਓ ਬਸ, ਮੈਂ ਫੇਰ ਖੋਲਿਆ।
ਹਾਂ,
ਹਾਏ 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 ਹਾਏ, ਕਿੱਡੇ ਬੁੱਲ ਢੇਰਦਾ।
ਫੇਰ ਕੁਛ।
ਹਾਏ,
ਹਾਂ, ਕਿਆ ਹੋ ਗਿਆ?
ਇਹ ਤਾਂ ਦੋ ਦਿਨ ਚ ਉਪਰਾ ਲੱਗਿਆ ਕਰਨ ਨਾਨਕਿਆ ਜਾ ਕੇ ਆਪਣੇ।
ਪਤਾ ਨਹੀਂ ਕਿਆ। ਉਹ ਬੱਲੇ ਤੇਰੇ ਬੁੱਲੇ ਬਹੁਤ ਲੱਗ ਗਿਆ ਕੱਢਣ।
ਲੈ ਇੱਥੇ ਰੱਖ, ਐ ਨਹੀਂ ਗੱਲ ਬਣਨੀ ਪੁੱਤ, ਐ ਨਹੀਂ ਗੱਲ ਬਣਨੀ ਜਿਕਣਾ ਤੂੰ ਕਰਦਾ, ਐ ਗੱਲ ਨਹੀਂ ਬਣਨੀ ਹੈਗੀ।
ਹਾਂ ਪੁੱਤ, ਕਾ ਹੋਇਆ?
ਐ ਤਾਂ ਐ ਤਾਂ ਫਿਰ ਗੱਲ ਗੜਬੜ ਹੋ ਜਾਣੀ। ਹਾਂ, ਉਹ ਬਾਬਾ, ਉਹ ਬਸ ਬਸ,
ਉਹ ਤੇਰੀ ਪਤਾ ਨਹੀਂ ਕਿਆ ਹੋ ਗਿਆ ਇਹਨੂੰ, ਚੰਗਾ ਭਲਾ ਦੱਸ।
ਉਹ ਉੱਪਰ ਰੱਖ।
ਨਹੀਂ ਹੁਣ ਨਹੀਂ ਖੜਦਾ, ਹੁਣ ਨਹੀਂ।
ਉਪਰਾ ਉਪਰਾ ਕਰਦਾ। ਉਹ ਤਾਂ ਕਹਿੰਦੀ ਮੈਂ ਬਾਹਰ ਖੇਲਣਾ, ਤੂੰ ਤਾਂ ਖੇਲ ਲੈ ਮੇਰੇ ਨਾਲ, ਮਾਂਕੂ ਤਾਂ ਖੇਲਿਆ ਨਹੀਂ ਹੈਗਾ।
ਮਾਂਕੂ ਦਾ ਵਿਚਾਰਾ ਰੋਣ ਲੱਗ ਗਿਆ।
ਹਾਂ, ਚੱਲ ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ। ਹਾਂ, ਕਿਹੜੀ ਕਲਾਸ ਚ ਪੜ੍ਹਦਾ ਮੇਰਾ ਪੁੱਤ?
U K G Bright.
ਅਹ school ਦਾ ਨਾਮ ਕੀ ਆ?
Sant Karam Singh Academy.
ਅੱਛਾ, ਆਹ ਜਿਹੜਾ ਤੁਹਾਡੇ ਪਿੰਡ 'ਚ ਹੈ।
ਹਾਂਜੀ ਹਾਂਜੀ, ਉਹੀ।
ਆ ਬੱਲੇ, ਹਾਂ ਹਾਂ, ਪਤਾ ਜੀ ਮੈਨੂੰ, ਇੱਥੇ ਹੈਗਾ।
ਹਾਂ ਜੀ, ਉਹ ਬਾਬਾ ਜੀ ਦੀ ਅਕੈਡਮੀ।
ਹਾਂਜੀ ਹਾਂ ਹਾਂ।
ਤੇ ਕਿਹੜੀ ਕਿਹੜੀ ਕਲਾਸ ਚ, ਕੌਣ ਸੀ ਕਕਸ਼ਾ ਮੈਂ ਪੜ੍ਹਦੇ ਹੋ ਕਿ ਪੰਜਾਬੀ ਉਹ ਬੋਲਦੇ ਆ? ਹਾਂ,
ਉਹ ਦੂਆ ਦਾ ਜਿਹੜਾ ਇਹਦਾ ਛੋਟਾ ਭਾਈ ਹੈ ਜੀ।
ਇਨ ਵਿੱਚ ਰੀਡ your class ਕਿਆ ਇੱਕ ਨਹੀਂ ਹੁੰਦੀ ਨਾ ਇੰਗਲਿਸ਼ ਚ? ਇਨ ਵਿੱਚ ਰੀਡ your class ਨਹੀਂ, ਇਨ ਵਿੱਚ ਰੀਡ ਕਲਾਸ ਕਿੱਕਣਾ ਇੱਕਣੀ ਹੁੰਦੀ ਆ ਅੰਗਰੇਜ਼ੀ ਤੋਂ ਥੋੜੀ ਥੋੜੀ ਮੱਥਾ ਮਾਰ ਲਈਦਾ ਕਿਤੇ ਕਿਤੇ। ਕਿਹੜੀ ਕਲਾਸ ਚ ਪੜ੍ਹਦਾ?
ਯੂਕੇਜੀ ਬਾਈ।
ਉਹ ਤਾਂ ਮੈਂ ਪਹਿਲਾਂ ਪੁੱਛ ਲਿਆ ਤਾ ਯਾਰ, ਉਹ ਮੈਂ ਉਲਝਿਆ ਹੋਇਆ ਯਾਰ।
ਨੂਰ ਆ ਜਾ।
ਜਿਹੜਾ ਮੀਂਹ ਪਈ ਜਾਂਦਾ ਨਾ, ਇਹਨੇ ਹਿਲਾ ਕੇ ਰੱਖ ਤੇ ਸਾਲੇ
ਸਹੀ ਗੱਲ ਹੈ ਜੀ।
ਤੇ ਇਹ- ਇਹ ਟੋਏ ਪੈਂਦੇ ਗੱਲਾਂ 'ਚ ਮੇਰੇ ਪੁੱਤ ਦੇ।
ਟੋਏ ਪੈਂਦੇ ਨੇ, ਹਾਂਜੀ ਹਾਂ।
ਜਰਾ ਦੀ ਪਈ ਜਾਂਦੇ।
ਜਦ ਕਹਿੰਦੀ ਜਦੋਂ ਹੱਸਦੀ ਪਏ ਜਾਂਦੇ।
ਹਾਂ ਨਾ ਠੀਕ ਆ, ਸਾਰੀ ਉਮਰ ਇਹ ਮਹਾਰਾਜ ਤੈਨੂੰ ਹਸਾਵੇ, ਕੋਈ ਦੁੱਖ ਤਕਲੀਫ ਤੇਰੇ ਨੇੜੇ ਨਾ ਆਵੇ,
ਹਾਂ
ਬਸ।
ਸਾਰੀ ਉਮਰ ਤੇਰੇ ਗੱਲਾਂ 'ਚ ਇੱਕਣਾ ਟੋਈ ਪਈ ਜਾਵੇ।
ਨੂਰੇ
ਹਾਂ।
ਉਹ ਬੱਲੇ, ਤੈਂ ਤਾਂ ਨੇਲ ਪਾਲਿਸ਼ ਲਾਈ ਵੀ, ਮੈਂ ਤਾਂ ਲਾਈ ਵੀ ਨਹੀਂ ਯਾਰ।
ਮੈਂ ਦੋ ਲਾਈਆਂ ਵੀ ਆ, ਇੱਕ ਅੱਧੀ ਉੱਤਰ ਗਿਆ।
ਹਾਂ ਨਾ ਬਾਕੀ ਕਾਹਤੇ ਨਹੀਂ ਲਾਈ? ਅੱਛਾ, ਫਿਰ ਸਕੂਲ 'ਚ ਤੈਨੂੰ ਮੈਮ ਨੇ ਪੁੱਛਿਆ ਨਹੀਂ ਵੀ ਕਾਹਤੇ ਲਾ ਕੇ ਆਈ ਹੈ?
ਆ ਜਾ।
ਹਾਂ,
ਪੁੱਤ ਲੱਡੂ।
ਮੈਡਮ ਸਾਡੀ ਮਾਰਦੀ ਹੋਣੀ।
ਮੈਡਮ
ਹਾਏ, ਤੈਨੂੰ ਮਾਰ ਕੇ ਮੈਡਮ ਜਾਊ ਕਿੱਥੇ?
ਹਾਂ, ਸਹੀ ਗੱਲ, ਬਿਲਕੁਲ।
ਓ ਮੈਡਮ ਤੈਨੂੰ ਮਾਰ ਕੇ ਕਿੱਥੇ ਜਾਊ? ਹੁਣ ਪਤਾ ਨਹੀਂ ਕਿਹਦਾ ਫੋਨ ਆਉਣਾ ਹੈ ਵਿੱਚ। ਹਾਂ, ਆਕਿਆ ਪਾ ਲਿਆ, ਲੈ ਇੰਨਾ ਕੁਛ ਪਾਉਂਦੀ ਐ ਤੂੰ ਹੈਂ।
ਨਹੀਂ।
ਚੱਲ ਹੁਣ ਰੀਤ ਨੂੰ ਤਾਂ ਬੁਲਾ ਲਾ, ਰੀਤ ਕੱਲਿਓ ਖੇਲੀ ਜਾਂਦੀ ਉਧਰ।
ਉਧਰ
ਤਾਇਆ ਜੀ, ਤੁਸੀਂ ਵੀ ਸੁਣਾ ਦਿਓ ਕੁਛ।
ਹਾਂਜੀ, ਬਸ ਠੀਕ ਆ।
ਸਤਿ ਸ੍ਰੀ ਅਕਾਲ ਵੀ ਬੁਲਾ।
ਤਾਇਆ ਜੀ, ਤਾਇਆ ਜੀ ਇੱਧਰ ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਤਾਂ।
ਹਾਂ
ਸਤਿ ਸ੍ਰੀ ਅਕਾਲ ਜੀ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਇਆ ਜੀ ਤਾਂ ਫਿਰ ਜਾਂ ਸੁਣਾਉਣ ਲੱਗਦੇ ਫਿਰ ਜਗ੍ਹਾ ਖੁੱਲੀ ਜਿਹੀ ਚਾਹੀਦੀ।
ਉਹ ਮੈਂ ਉਹ ਤਾਂ ਠੀਕ ਹੈ, ਉਹ ਵੀ ਠੀਕ ਹੈ। ਫਸਲਵਾੜੀ ਠੀਕ ਹੈ ਜੀ? ਫਸਲਵਾੜੀ, ਬਾਲ ਬੱਚੇ ਆ ਪੋਤੀ ਮੈਂ ਕਹਿੰਦਾ ਤੁਹਾਡੀ ਉਹ ਆ ਜਿਹੜੀ ਖਰਾਬ ਹੁੰਦੀ ਸੀ ਹੁਣ ਮੇਰੇ ਕੋਲ ਬੈਠੀ।
ਹਾਂਜੀ ਹਾਂਜੀ, ਠੀਕ ਆ। ਸਭ ਠੀਕ ਆ।
ਹਾਂਜੀ ਹਾਂ ਹਾਂ ਹਾਂ
ਹਾਂਜੀ ਹਾਂਜੀ।
ਹਾਂ, ਚਲੋ ਬਹੁਤ ਵਧੀਆ।
ਹਾਂ।
ਜਵਾਕ ਇੱਕ ਨੇ ਘੁਲਦੇ ਮਿਲਦੇ ਚਾਹੀਦੇ, ਜਵਾਕ ਉਪਰਾ ਨਾ ਕਰੇ ਨਾ ਤਾਂ ਸਭ ਤੋਂ ਵਧੀਆ।
ਹਾਂਜੀ ਹਾਂ ਹਾਂ ਹਾਂ।
ਹਾਂਜੀ ਹਾਂਜੀ।
ਜੇ ਕਿਸੇ ਨੂੰ ਜਵਾਕ ਦੇਖ ਕੇ ਲੁਕਿਓ ਜਾਵੇ, ਉਹਦਾ ਫਾਇਦਾ ਕੋਈ ਨਹੀਂ ਫਿਰ।
ਹਾਂਜੀ ਹਾਂਜੀ।
ਬਿਲਕੁਲ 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 ਸਹੀ ਗੱਲ ਹੈ।
ਹਾਂ, ਫਿਰ
ਬਹੁਤ ਤਾਇਆ ਜੀ ਨੇ ਬਹੁਤ ਅਹ, ਘਨੇੜੀ ਚੱਕ ਜਿੱਦਾਂ ਸਾਨੂੰ ਪਾਲਿਆ ਜੀ, ਐਦਾਂ ਪਾਲੀ ਚੱਕ ਚੱਕ ਗਏ ਵੀ।
ਹਾਂਜੀ ਹਾਂਜੀ।
ਨਹੀਂ, ਆਹ ਜਿੱਦਣ ਬਾਬਾ ਜੂਨ ਸਿੰਘ ਜੀ ਦਾ ਉਹ ਮਨਾਇਆ ਇੱਥੇ ਪ੍ਰੋਗਰਾਮ, ਉਦਣ
ਹਾਂ, ਅੱਛਾ ਮਨਾਉਣਾ ਜੀ ਇਕੱਤੀ ਤਰੀਕ ਨੂੰ ਇੱਥੇ ਪਿੰਡ ਆ ਨਗਰ ਕੀਰਤਨ ਦਾ ਕੱਢਿਆ, ਭੱਠੇ ਸਾਹਿਬ ਗਏ ਤੇ।
ਨਗਰ ਕੀਰਤਨ ਕੱਢਿਆ ਤਾ। ਹਾਂਜੀ ਹਾਂ, ਅੱਜ ਗਿਆਰਾਂ ਭਾਦੋ ਵੀ ਹੈ, ਅੱਜ ਭੱਠਾ ਸਾਹਿਬ ਵੀ ਪ੍ਰੋਗਰਾਮ ਸੀ।
ਹਾਂ। ਹਾਂਜੀ ਹਾਂਜੀ ਹਾਂਜੀ।
ਕਿਆ ਕਿਆ ਇਤਿਹਾਸ ਆ ਭਲਾ ਉਹਦਾ? ਮੈਨੂੰ ਹੁਣ ਇਹੀ ਜਿਹੜੀ ਗਿਆਰਾਂ ਭਾਦੋ ਉੱਥੇ ਮਨਾਉਂਦੇ, ਕਾਹਦੇ ਵਾਸਤੇ ਮਨਾਉਂਦੇ ਆ, ਹੈ ਪਤਾ ਕੁਛ?
ਇਹ ਜਦ ਗੁਰਦੁਆਰਾ ਆਬਾਦ ਕਰਿਆ ਭੱਠੇ ਸਾਹਿਬ, ਇਹਦੀ ਡਿਊਟੀ ਲਾਈ ਤੀ ਮਹਾਰਾਜ ਨਾਲ
ਹਾਂਜੀ ਹਾਂਜੀ।
ਬਾਬ- ਅਹ, ਬਾਬਾ ਜੀ।
ਇਹ ਬਾਬੇ ਜੋਨ ਸਿੰਘ ਦੀ।
ਹਾਂਜੀ
ਅੱਛਾ ਜੀ, ਜਿਹੜੇ ਬੁੱਢੇ ਭੋਰੇ ਵਾਲੇ ਸੀ।
ਹਾਂ, ਇਹਨੂੰ ਆਗਾਜ਼ ਆਇਆ ਰਾਤ ਨੂੰ ਵੀ ਸਵੇਰ ਨੂੰ ਉੱਥੇ ਜਾ ਕੇ ਵੀ ਉੱਥੇ ਸਥਾਨ ਪ੍ਰਗਟ ਕਰਨਾ, ਵੀ ਉੱਥੇ ਤੂੰ ਜਾ।
ਹਾਂਜੀ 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 ਹਾਂਜੀ। ਹਾਂ, ਭੱਠਾ ਸਾਹਿਬ ਵਾਲਾ ਬਾਬਾ ਜੂਨ ਸਿੰਘ ਜੀ ਨੇ ਪ੍ਰਗਟ ਕਰਾ ਬਣਾ।
ਹਾਂਜੀ, ਜਾਂ ਜਾਂ ਭੱਠਾ ਠੰਡਾ ਹੋਇਆ ਤਾ
ਹਾਂਜੀ ਹਾਂ।
ਹਾਂਜੀ ਹਾਂ।
ਉੱਥੇ ਚੱਲ ਗਿਆ ਇਹ।
ਹਾਂਜੀ
ਇਹ ਫਿਰ ਉੱਥੇ ਜਗ੍ਹਾ ਟੋਲਦਾ ਫਿਰ ਗਿਆ ਜੀ, ਘੋੜੇ ਦੇ ਪੌੜ ਛਪੇ ਵੇ ਤੇ।
ਹਾਂਜੀ ਹਾਂਜੀ ਹਾਂ, ਜਿੱਥੇ ਘੋੜਾ ਚੜਾ ਤੇ ਤਾਈ ਭੱਟਾ ਠੰਡਾ ਹੋਇਆ ਸੀ।
ਹਾਂ ਹਾਂ, ਇਹ ਫਿਰ ਦੇਖੀ ਗਿਆ ਪੌੜ ਇਹਨੂੰ ਲੱਜਣ ਮਨਾਵਾ।
ਹਾਂਜੀ
ਜਦ ਐਨ ਪੌੜਾਂ ਦੇ ਉੱਪਰ ਜਾ ਰਿਹਾ, ਉੱਪਰ ਜਾ ਰਿਹਾ, ਫਿਰ ਮਹਾਰਾਜ ਪਾਸਾ ਖੜੇ, ਫਿਰ ਬੋਲੇ ਇਹਨੂੰ ਵੀ ਬਸ ਇੱਥੇ ਹੀ ਹੈ ਸਭ ਕੁਛ,
ਹਾਂਜੀ। ਹਾਂਜੀ। ਹਾਂਜੀ।
ਇੱਥੇ ਹੀ ਖੜ ਜਾ, ਇੱਥੇ ਬਣਾਉਣਾ ਅਸਥਾਨ।
ਸਹੀ ਗੱਲ ਆ, ਸਹੀ ਗੱਲ ਆ। ਹਾਂਜੀ ਹਾਂਜੀ।
ਹਾਂ, ਬਸ ਮੈਨੂੰ ਤਾਂ ਇੰਨੀਆਂ ਕੁ ਗੱਲਾਂ ਦਾ ਪਤਾ ਜੀ।
ਨਾ ਨਾ, ਐਕਣੀ ਇਤਿਹਾਸ ਵੀ ਏਦਾਂ ਹੀ ਹੈ ਜੀ।
ਹੂੰ ਹੂੰ।
ਹਾਂ ਜੀ,
ਮੈਂ ਪੜ੍ਹਿਆ ਹੈ, ਇਤਿਹਾਸ ਵੀ ਇਦਾਂ ਦਾ ਹੀ ਹੈ ਵੀ ਉੱਥੇ ਉਹਨਾਂ ਨੇ ਮ- ਬਾਬਾ ਜੋਨ ਸਿੰਘ ਜੀ ਨੇ ਪ੍ਰਗਟ ਕਰਾਇਆ ਵਾ।
ਹਾਂ ਜੀ, ਹਾਂ, ਇਹਦੀ ਡਿਊ
ਉੱਥੇ ਹੁਣ ਸੁੱਖਾਂ ਬਾਹਰ ਆਉਂਦੀ ਸਾਰਿਆਂ ਦੀਆਂ, ਦੁਨੀਆ ਦੂਰ ਦੂਰ ਤੇ ਨਮਸਕਾਰ ਕਰਨ ਆਉਂਦੀ ਭੱਠਾ ਸਾਹਿਬ।
ਬਿਲਕੁਲ ਬਿਲਕੁਲ।
ਇਹਦੀ ਡਿਊਟੀ ਲਾਈ ਮਹਾਰਾਜ ਨੇ ਆਪ ਵੀ ਉੱਥੇ ਚੱਲ ਤੂੰ ਜਾ ਸਵੇਰ ਨੂੰ ਉੱਥੇ
ਹਾਂਜੀ ਹਾਂ। ਹਾਂਜੀ ਹਾਂਜੀ ਹਾਂ।
ਹੂੰ
ਆਬਾਦ ਕਰਨਾ।
ਹਾਂਜੀ ਹਾਂ।
ਹੂੰ।
ਫਿਰ ਤੁਸੀਂ ਕਵਿਤਾ ਕਬੂਤਾ ਕੋਈ ਤਿਆਰ ਕਰੀ ਨਹੀਂ?
ਬਾਕੀ ਮੇਰੇ ਤਾਂ ਜਿਹੜੀ ਮਰਜ਼ੀ ਸੁਣ ਲਾ।
ਫਿਰ ਸੁਣਾ ਦਿਓ ਕੋਈ ਹੁਣ ਦੇ ਵਾਹਿਗੁਰੂ ਦਾ ਨਾਮ ਲੈ ਕੇ।
ਉਦੋਂ ਤੁਹਾਨੂੰ ਸੁਣਾਇਆ ਜਾਂਦਾ ਉੱਥੇ ਟੂਰਨਾਮੈਂਟ ਮਾ,
ਮੈਂ ਨਹੀਂ ਤਾਂ ਜੀ ਉੱਥੇ ਟੂਰਨਾਮੈਂਟ 'ਚ ਬੜਾ ਭਾਈ ਸੀ ਮੇਰਾ।
ਮਾਂ ਹੁੰਦੀ ਹੈ ਮਾਂ ਦੁਨੀਆ ਵਾਲਿਓ।
ਆਏ ਹਾਏ, ਆਹੀ ਚੱਲਣ ਦੋ ਅੱਜ ਕੱਲ੍ਹ। ਆਹ ਤਾਂ ਜਿਹੜਾ ਤੁਸੀਂ ਇਹ ਤਾਂ ਇਹ ਤਾਂ ਰੂਹ ਦੀਆਂ ਗੱਲਾਂ ਹੈ, ਜਿਹੜੀ ਇਹ ਗੱਲ ਹੈ ਨਾ, ਮਾਂ ਹੁੰਦੀ ਆ ਮਾਂ ਦੁਨੀਆ ਵਾਲਿਓ, ਇਹ ਰੂਹ ਦੀਆਂ ਗੱਲਾਂ ਹੈ।
ਉਹ ਸੁਣਾਇਆ ਤਾਂ ਉੱਥੇ ਮੈਂ,
ਫਿਰ ਹੁਣ ਵੀ ਸੁਣਾ ਦਿਓ ਇੱਕ ਵਾਰ, ਮੈਂ ਹੈ ਨਹੀਂ ਤਾਂ ਉੱਥੇ ਟੂਰਨਾਮੈਂਟ।
ਪਰ ਉੱਥੇ ਗਾਉਣ ਦਾ ਸਵਾਦ ਨਹੀਂ ਮੈਨੂੰ ਆਇਆ ਜਿੱਕਣਾ ਮੈਂ ਗਾਉਣਾ ਦਾ।
ਹਾਂਜੀ।
ਸੰਗਤ ਬੈਠੀ ਹੋਵੇ, ਮੁੰਡੇ ਬੈਠੇ ਹੋਵੇ, ਫਰਸ਼ ਵਿਛਿਆ ਵਾ ਹੋਵੇ, ਫੇਰ ਗਾਉਣ ਦਾ ਸਵਾਦ ਆ।
ਉਹ ਬਾਪੂ ਮੇਰੀ ਗੱਲ ਸੁਣ, ਉਹ ਉੱਥੇ ਉੱਥੇ ਤਾਂ ਮੁੰਡੇ ਖੁੰਡੇ ਕ੍ਰਿਕਟ ਖੇਲਣ ਵਾਲੇ ਸੀ।
ਖਾਣਾ ਪਾਉਂਦਾ।
ਉੱਥੇ ਤਾਂ ਰੌਲਾ ਪਈ ਗਿਆ, ਕੋਈ
ਉੱਥੇ ਤਾਂ
ਹਾਂ, ਉਹ ਮਾਰਤਾ ਛੱਕਾ, ਉਹ ਮਾਰਤਾ ਚੌਕਾ, ਆਈ ਕੁਛ ਹੋਈ ਗਿਆ ਉੱਥੇ ਤਾਂ।
ਕਿਧਰੇ ਨੂੰ ਕੋਈ ਕਿਧਰੇ ਨੂੰ। ਉਹ ਇੱਕ ਨਾ ਮਾਈਕ ਜਿਹਾ ਫੜਾਤਾ, ਕਹਿੰਦਾ ਲਓ ਬਾਬਾ ਜੀ ਸੁਣਾਓ। ਮੈਂ ਕਿਹਾ ਕਿਆ ਸੁਣਾਵਾਂ? ਮੈਂ ਕਿਹਾ ਰੌਲਾ ਤਾਂ ਇੰਨਾ ਪੈਂਦਾ।
ਨਾ ਹੁਣ ਤਾਂ ਅਸੀਂ ਸੰਗਤ ਕਰ ਰਹੇ ਆ, ਜਿਹੜੇ ਤੁਹਾਨੂੰ ਇੰਨੇ ਜਣੇ ਦੇਖ ਰਹੇ ਉਹ ਵੀ ਸੰਗਤ ਕਰਨੇ ਵਾਲਿਆਂ 'ਚ।
ਨਹੀਂ ਚਲੋ ਉਹਦਾ ਠੀਕ ਹੈ ਜੀ, ਪਰ ਮੈਂ ਉਹਦੀ ਗੱਲ ਪਾ ਕਿਹਾ, ਮੈਂ ਕਿਹਾ ਕਿਆ ਸੁਣਾਵਾਂ?
ਹਾਂ।
ਮੈਂ ਕਿਹਾ ਇੱਕ ਨਾ ਗਾਇਕ ਇੱਕਣਾ ਗਾਇ ਕਰਦੇ ਆ।
ਉਹ ਚਲੋ ਉਹ ਤਾਂ ਬਾਪੂ ਟੂਰਨਾਮੈਂਟ 'ਚ ਤਾਂ ਉੱਥੇ ਤਾਂ ਹੁਣ ਮੁੰਡੇ
ਚਲੋ ਮੌਕੇ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਹਾਂ ਹਾਂ
ਖੁੰਡੇ ਨਵੀਂ ਉਮਰ ਦੇ, ਉਹਨਾਂ ਨੂੰ ਕਿਆ ਪਤਾ ਇਹ ਚੀਜ਼ਾਂ ਦਾ।
ਨਹੀਂ, ਜਦ ਤੁਸੀਂ ਟੂਰਨਾਮੈਂਟ ਹੋ ਲਿਆ,
ਹਾਂ,
ਹਾਂਜੀ।
ਇਨਾਮ ਵੰਡਦੇ, ਬੈਠੋ ਆਰਾਮ ਕਰ, ਫਿਰ ਸੁਣੋ।
ਉਹ ਉਹ ਨਹੀਂ ਉਹ ਨਹੀਂ ਫਿਰ ਤਾਂ
ਉਹ ਸਮਾਂ ਹੀ ਇਹੋ ਜਿਹਾ ਹੁੰਦਾ ਉਹ ਹਰੇਕ ਨੂੰ।
ਫਿਰ ਤਾਂ ਨਾਮ ਵੰਡ ਸਮਾਰੋਹ ਹੋ ਗਿਆ, ਫਿਰ ਤਾਂ ਨੱਠ ਭੱਜ ਪੈ ਜਾਂਦੀ ਸਾਰਿਆਂ ਨੂੰ ਆਪਣੀ ਆਪਣੀ।
ਹਾਂ,
ਰੌਲਾ ਬਹੁਤ ਪਾਇਆ ਉਹਨਾਂ ਨੇ।
ਹਾਂ।
ਜਿਆਦਾ ਜਿਆਦਾ ਨਾਮ ਵੰਡ ਹੋ ਜਾਂਦੇ ਫੇਰ ਕਿੱਥੇ, ਫੇਰ ਤਾਂ ਰੌਲਾ ਹੀ ਪੈਂਦਾ ਫਿਰ ਤਾਂ।
ਇਹ ਰੌਲਾ ਹੀ ਪੈਂਦਾ।
ਨਾ ਬਾਪੂ, ਜਦ ਤੂੰ ਉਹ ਜਾਂਦਾ ਹੁੰਦਾ ਤਾਂ ਕੁਸ਼ਤੀਆਂ ਦੇਖਣ, ਜਦ ਤੇਰਾ ਮੱਲ ਜਿੱਤ ਜਾਂਦਾ ਤਾਂ ਤੂੰ ਰੌਲਾ ਨਹੀਂ ਤਾਂ ਪਾਉਂਦਾ।
ਹੂੰ ਆਹ ਰੌਲਾ ਤਾਂ ਪੈਂਦਾ ਹੀ ਆ ਫਿਰ।
ਫੇਰ ਬਸ ਉਹਨਾਂ ਉਹ ਵੀ ਤਾਂ ਉਹ ਵੀ
ਕਿਆ ਕਰਾਂ ਬੰਦਾ
ਫਿਰ ਆ ਫਿਰ ਤਾਂ ਖੁਸ਼ੀ ਵਿੱਚ ਪੈਂਦਾ ਹੀ ਆ।
ਤਾਂ ਰੌਲਾ ਪਾਉਂਦੇ ਤੇ ਜਿੱਤ ਗਏ। ਉਹ ਫਿਰ ਜਿਹੜੇ ਜਿੱਤੇ ਤੇ ਉਹ ਰੌਲਾ ਪਾਉਂਦੇ, ਜਿਹੜੇ ਵਿਚਾਰੇ ਹਾਰ ਕੇ ਢਿੱਲੇ ਜਿਹੇ ਹੋ ਕੇ ਬਹਿ
ਹਾਂ।
ਉਹ
ਹਾਂ ਹਾਂ ਹਾਂ
ਗਏ।
ਢਿੱਲੇ ਦੇ ਬਹਿ ਜਾਂਦੇ ਆ।
ਹਾਂ
ਜਦ ਰੌਲਾ ਕੁਛ ਜਿਹੜਾ ਤੁਹਾਡੇ ਟਾਈਮ 'ਚ ਤਾਂ ਉਹ ਜਦ ਰੌਲਾ ਕੁਛ ਹੋਰ ਹਿਸਾਬ ਦਾ ਤਾਂ ਜਿਹੜਾ ਹੁਣ ਰੌਲਾ ਕੁਛ ਹੋਰ ਹਿਸਾਬ ਦਾ ਹੁੰਦਾ।
ਹਾਂ ਜੀ, ਇਹ ਗੱਲਾਂ ਖੁਸ਼ੀ ਦੀਆਂ। ਹਾਂ
ਹਾਂ।
ਹੂੰ, ਹੁਣ ਤਾਇਆ ਜੀ ਨੇ ਲਾਈਨ ਸਹੀ ਫੜੀ ਆ।
ਹੁਣ ਫੜੀ ਇਹ ਘੁਮਾ ਕੇ ਲਿਆਉਣਾ ਪੈਂਦਾ ਨਾ ਬੰਦਾ ਉੱਥੇ ਟਿਕਾਣੇ।
ਹਾਂ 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 ਹਾਂ
ਹਾਂ, ਜਦ ਦਾ ਰੌਲਾ ਕੁਛ ਹੋਰ ਹਿਸਾਬ ਦਾ ਤਾਂ ਹੁਣ ਦਾ ਰੌਲਾ ਭਾਈ ਕੁਛ ਹੋਰ ਹਿਸਾਬ ਦਾ।
ਸਹੀ ਗੱਲ ਆ ਜੀ।
ਪਰ ਹੁਣ ਇੱਕ ਵਾਰ ਸੁਣਾ ਦੋ, ਮਾਂ ਹੁੰਦੀ ਆ ਮਾਂ ਦੁਨੀਆ ਬਾਰੇ, ਬਿੰਦਰ ਰਖੀਏ ਤਾਂ ਨਾ ਗਾਣਾ ਇਹ ਸਰਜੀਤ ਬਿੰਦਰ ਰਖੀਏ ਨੇ ਗਾਇਆ ਸੀ।
ਇਹ
ਇਹ ਤਾਂ ਮਾਣਕ ਦਾ ਗਾਇਆ ਵਾ ਜੀ।
ਮਾਣਕ ਦਾ, ਕੁਲਦੀਪ ਮਾਣਕ ਦਾ।
ਮਾਣਕ ਦਾ ਜੀ, ਹਾਂ, ਕੁਲਦੀਪ ਮਾਣਕ ਦਾ ਜੀ।
ਹਾਂਜੀ ਹਾਂਜੀ। ਬਿੰਦ ਰਖੀਏ ਦੇ ਹੋਰ ਤਾਂ ਬਿੰਦ ਰਖੀਆ ਹੋਰ ਤੇ ਲੈਂਦਾ ਤਾਂ ਕੌਣ, ਇਹ ਇਹ ਠੇਕੇ ਵਾਲੇ ਤੇ ਲੈਂਦਾ ਤਾ, ਉਹ ਕਿਸੇ ਸਿੰਧੂ ਦੇ ਸੰਧੂ ਦੇ ਪਤਾ ਨਹੀਂ ਕਿਹਦੇ
ਹਾਂਜੀ।
ਉਹ ਸੰਧੂ ਦੇ, ਹਾਂਜੀ ਹਾਂ।
ਹਾਂ, ਸੰਧੂ ਤੇ ਲੈਂਦਾ ਸੀ ਉਹ।
ਉਹ ਉਹਦੇ ਲੈਂਦਾ ਤਾ, ਉਹ
ਹਾਂ ਕਿ
ਹੂੰ।
ਹੋਰ ਲਾਈਨ ਮਾ ਗਾਉਂਦਾ ਤਾ, ਇਹ ਹੋਰ ਲਾਈਨ ਮਾ ਗਾਉਂਦਾ ਤਾ।
ਇਹ ਕੜੀਆਂ ਪਾਉਂਦਾ ਵਾ।
ਹਾਂਜੀ,
ਫਿਰ ਤੁਸੀਂ ਵੀ ਹੁਣ ਪਾ ਦਿਓ ਕਲੀ, ਇੱਕ ਮਾਂ ਹੁੰਦੀ ਆ ਮਾਂ ਦੁਨੀਆ ਵਾਲਿਓ।
ਸੁਣਾਉਂਦਾ ਕੋਈ ਨਹੀਂ।
ਉਹਦੇ ਅੰਦਰ ਤੇ ਤਾਰਾਂ ਛੁੱਟਣੀਆਂ ਨਾ, ਜਾਂ ਫਿਰ ਖੁੱਲ ਗਿਆ ਇੱਕ ਵਾਰ ਸਰੀਰ।
ਨਹੀਂ,
ਆਹ
ਹਾਂ
ਤਾਰਾਂ ਦਾ ਸੈੱਟ ਹੈ।
ਵੈਸੇ ਇੱਕ ਗੱਲ ਹੈ, ਜਦ ਪ੍ਰੋਗਰਾਮਾਂ ਦੇ ਵਿੱਚ ਆਪਾਂ ਕਿਤੇ ਵੀ ਜਿਵੇਂ ਆ ਮਸਤਾਂ ਦੀ ਬਰਸੀ ਪਰ ਤੁਸੀਂ ਗਾ ਕੇ ਆਏ, ਅੰਦਰ ਤੇ ਇੱਕ ਵਾਰ ਵਾਰ ਰੋਮ ਰੋਮ ਖੜਾ ਹੁੰਦਾ, ਪਰ
ਹਾਂਜੀ ਹਾਂਜੀ।
ਗੱਲ
ਜਿਹੜਾ ਸੁਣਨੇ ਵਾਲਾ ਹੁੰਦਾ, ਜਿਹੜੀ ਗੱਲ ਸੁਣਨ ਵਾਲੀ ਹੁੰਦੀ ਜੇ ਸੁਣੇ।
ਹਾਂ
ਜੇ ਹੁਣ ਜਿਹਨੇ ਸੁਣਨੀ ਹੋਣੀ ਗੱਲਾਂ ਇੱਧਰ ਦੀਆਂ ਉੱਧਰ ਦੀਆਂ
ਹਾਂ ਜਿਹਨੂੰ
ਹੂੰ
ਕਰੀ ਜਾਣੀਆਂ, ਕਿਆ ਸਬਜ਼ੀ ਬਣਾਈ, ਜਲੇਬੀਆਂ ਬਣ ਗਈਆਂ, ਪਕੌੜੇ ਬਣ ਗਏ, ਉਹਨਾਂ ਨੂੰ ਕੋਈ ਮਤਲਬ ਨਹੀਂ ਚੀਜ਼ਾਂ ਦਾ।
ਹਾਂ ਜੀ ਹਾਂ।
ਬੋਲਾਂ ਬੋਲਾਂ ਦੀ ਉਹ ਵੀ ਕਰੋ, ਹਾਂ ਕਦਰ ਕਰੋ ਵੀ ਕਿਆ ਕਹਿੰਦਾ
ਹਾਂ, ਕਦਰ ਕਰੋ।
ਹੂੰ
ਇਹ।
ਹਾਂ,
ਹਾਂ
ਹੂੰ ਗੱਲ ਆਏ ਨਾ ਚਾਚਾ ਜੀ, ਜੇ ਇਹ ਟਾਈਮ ਨਹੀਂ ਸਾਂਭਿਆ ਤਾਈ ਨੇ ਥੋੜਾ ਜਦ, ਚਲੋ ਕਹਿ ਲਓ ਵੀ ਕੰਮਕਾਰ ਮਾ ਫਸੇ ਵੇ ਤੇ ਹਲ ਹੁਲ ਬਾਈ ਗਏ, ਕਬੀਲਦਾਰੀਆਂ ਬਹੁਤ ਤੀਆਂ, ਨਹੀਂ ਤਾਂ
ਉਹ ਜਦ ਕਬੀਲਦਾਰੀਆਂ ਬਹੁਤੀਆਂ ਉਸ ਤਾਂ ਆਪਣੀਆਂ।
ਮੈਂ ਮੈਨੂੰ ਤਾਂ ਸੁਰਜਣ ਬਾਬਾ ਵੀ ਹੁਣ ਵੀ ਖੇਦਾ ਮੈਨੂੰ, ਕਹਿੰਦਾ ਤੁਸੀਂ ਗੌਰ ਨਹੀਂ ਕਰੀ,
ਹੂੰ ਹਾਂ
ਹਾਂ,
ਨਾ ਤੈਂ ਕਰੀ ਨਾ ਤੇਰੇ ਘਰ ਦਾ ਨਾ ਕਰੀ।
ਹੂੰ
ਬੋਲ ਤੇ ਜਿੰਨੀ ਗੜਕ ਹੈ ਵੀ ਹੁਣ ਨੂੰ ਤਾਂ ਕੁਛ ਤੇ ਕੁਛ ਬਣ ਜਾਂਦੇ।
ਕਹਿੰਦਾ ਤੂੰ ਤਾਂ ਹੁਣ ਗੱਡੀ ਵਿੱਚ ਬੈਠਾ ਹੁੰਦਾ।
ਹੂੰ
ਹਾਂ, ਚਲ ਹੁਣ ਵੀ ਮਹਾਰਾਜ ਨੇ ਗੱਡੀਆਂ 'ਤੇ ਬਿਠਾਲ ਤੇ ਜਿੱਥੇ ਜਿੱਥੇ ਰੱਖਦਾ ਸਾਡਾ ਸਾਈਂ ਉੱਥੇ ਹੀ ਰਹਿਣਾ ਪੈਣਾ ਸਾਨੂੰ।
ਹਾਂ ਬਿਲਕੁਲ ਬਿਲਕੁਲ
ਹਾਏ
ਸਹੀ ਗੱਲ ਆ ਜੀ।
ਹਾਂ
ਹੁਣ ਵੀ ਠੀਕ ਹੈ ਜੀ।
ਹਾਂ
ਓ ਮਾਂ ਹੁੰਦੀ ਆ ਮਾਂ ਹੋ ਦੁਨੀਆ ਵਾਲਿਓ, ਓ ਮਾਂ ਠੰਡੜੀ ਛਾਂ ਹੋ ਦੁਨੀਆ ਵਾਲਿਓ, ਓ ਮਾਂ ਹੁੰਦੀ ਆ ਮਾਂ ਹੋ ਦੁਨੀਆ ਵਾਲਿਓ, ਓ ਮਾਂ ਬਿਨਾਂ ਕੋਈ ਲੜ ਨਹੀਂ ਲੜਾਉਂਦਾ, ਰੋਂਦਿਆਂ ਨੂੰ ਕੋਈ ਚੁੱਪ ਨਹੀਂ ਕਰਾਉਂਦਾ। ਮਾਂ ਬਿਨਾਂ ਕੋਈ ਲੜ ਨਹੀਂ ਲੜਾਉਂਦਾ, ਰੋਂਦਿਆਂ ਨੂੰ ਕੋਈ ਚੁੱਪ ਨਹੀਂ ਕਰਾਉਂਦਾ। ਓ ਖੋਲ ਦੇ ਟੁੱਕਾਂ ਹੋ ਦੁਨੀਆ ਵਾਲਿਓ, ਹੋ ਮਾਂ ਹੁੰਦੀ ਐ ਮਾਂ ਹੋ ਦੁਨੀਆ ਵਾਲਿਓ। ਓ ਬੱਚਿਆਂ ਦਾ ਦੁੱਖ ਮਾਂ ਨਾ ਸਹਿੰਦੀ, ਇਹ ਯਾਦ ਨਹੀਂ ਆਇਆ ਮੌਕੇ ਪਰ।
ਹਾਂਜੀ
ਓ ਬੱਚਿਆਂ ਦਾ ਦੁੱਖ ਮਾਂ ਨਾ ਸਹਿੰਦੀ, ਗਿੱਲੀ ਥਾਂ ਤੇ ਆਪ ਹੈ ਪੈਂਦੀ। ਓ ਬੱਚਿਆਂ ਦਾ ਦੁੱਖ ਮਾਂ ਨਾ ਸਹਿੰਦੀ, ਗਿੱਲੀ ਥਾਂ ਤੇ ਆਪ ਹੈ ਪੈਂਦੀ। ਓ ਪਾਉਂਦੇ ਸੁੱਕੀ ਥਾਂ ਹੋ ਦੁਨੀਆ ਵਾਲਿਓ, ਓ ਮਾਂ ਹੁੰਦੀ ਐ ਮਾਂ ਹੋ ਦੁਨੀਆ ਵਾਲਿਓ। ਓ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਰੂਪ ਹੈ ਦੂਜਾ। ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਰੂਪ ਹੈ ਦੂਜਾ। ਓ ਮਾਂ ਹੈ ਰੱਬ ਦਾ ਨਾਂ ਹੋ ਦੁਨੀਆ ਵਾਲਿਓ, ਓ ਮਾਂ ਹੁੰਦੀ ਐ ਮਾਂ ਹੋ ਦੁਨੀਆ ਵਾਲਿਓ। ਓ ਮਾਂ ਬਿਨਾਂ ਜੱਗ ਕੁੱਪ ਹਨੇਰਾ, ਸੁੰਨਾ ਦਿਸਦਾ ਏ ਚਾਰ ਚੁਫੇਰਾ, ਮਾਂ ਬਿਨਾ ਜੱਗ ਕੁੱਪ ਹਨੇਰਾ। ਸੁੰਨਾ ਦਿਸਦਾ ਏ ਚਾਰ ਚੁਫੇਰਾ, ਓ ਕੋਈ ਨੀ ਫੜਦਾ ਬਾਹ ਦੁਨੀਆ ਵਾਲਿਓ। ਓ ਮਾਂ ਹੁੰਦੀ ਐ ਮਾਂ ਦੁਨੀਆ ਵਾਲਿਓ। ਓ ਰੱਬਾ ਦੇਵ ਕਰੇ ਅਰਜ਼ੋਈ, ਬੱਚਿਆਂ ਦੀ ਮਾਂ ਮਰੇ ਨਾ ਕੋਈ। ਓ ਰੱਬਾ ਦੇਵ ਕਰੇ ਅਰਜ਼ੋਈ, ਬੱਚਿਆਂ ਦੀ ਮਾਂ ਮਰੇ ਨਾ ਕੋਈ। ਓ ਸਿਰ ਤੇ ਉੱਠਦੀ ਛਾਂ ਦੁਨੀਆ ਵਾਲਿਓ। ਓ ਮਾਂ ਹੁੰਦੀ ਆ ਮਾਂ ਦੁਨੀਆ ਵਾਲਿਓ। ਓ ਮਾਂ ਹੁੰਦੀ ਆ ਮਾਂ ਦੁਨੀਆ ਵਾਲਿਓ। ਓ ਮਾਂ ਹੁੰਦੀ ਆ ਮਾਂ ਦੁਨੀਆ ਵਾਲਿਓ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੈਸੇ ਇੱਕ ਗੱਲ ਹੈਗੀ ਹੈ ਜੀ, ਜਿਹੜਾ ਹੁਣ ਸਮਾਂ ਚੱਲਦਾ ਇਹ ਸਮੇਂ ਦੇ ਵਿੱਚ ਮਾਂ-ਬਾਪ ਦੀ ਕਦਰ ਹੈ ਨਹੀਂ ਹੁੰਦੀ,
ਹਾਂਜੀ ਹਾਂਜੀ।
ਹਾਂ, ਸਹੀ ਗੱਲ ਹੈ ਜੀ।
ਹੂੰ।
ਪਰ ਇਹਦਾ ਅਹਿਸਾਸ ਉਦੋਂ ਹੁੰਦਾ ਜਦ ਹੀਰੇ ਮੋਤੀ ਸਾਡੇ ਕੋਲ ਤੋਂ ਚੱਲ ਜਾਂਦੇ ਨੇ,
ਹਾਂ,
ਬਿਲਕੁਲ ਬਿਲਕੁਲ, ਹਾਂਜੀ ਹਾਂ।
ਫੇਰ ਪਤਾ ਲੱਗਦਾ ਵੀ ਹਾਂ
ਅਰੇ
ਕਿ ਮਾਂ ਬਾਪ ਕਿਆ ਚੀਜ਼ ਆ।
ਮਾਂ ਮਾਂ ਬਾਪ ਕਿਆ ਚੀਜ਼ ਤੇ।
ਹਾਂ ਜੀ।
ਹੂੰ।
ਮਾਂ ਬਾਪ ਦਾ ਅਸੀਂ ਲੇਖਾ ਦੇ ਨਹੀਂ ਸਕਦੇ।
ਹਾਂਜੀ
ਹੂੰ।
ਹਾਂਜੀ, ਜੇ ਸੋਚੀਏ,
ਬਿਲਕੁਲ।
ਹਾਂ, ਜੇ ਸੋਚੂਗੇ ਤਾਂ, ਪਰ ਅੱਜ
ਹਾਂ ਜੀ।
ਹਾਂ, ਸੋਚ ਕੇ ਪਤਾ ਲੱਗਦਾ
ਕੱਲ੍ਹ ਦੀ ਪੀੜ੍ਹੀ 'ਚ ਨਹੀਂ ਹੈਗਾ ਕੰਮ।
ਹਾਂ ਜੀ।
ਵੀ ਮਾਂ ਬਾਪ ਕਿਆ ਕਰਦਾ ਸਾਡੇ ਵਾਸਤੇ,
ਹਾਂ
ਹੂੰ।
ਕਿੱਕਣਾ ਸਾਨੂੰ ਪਾਲਿਆ।
ਸਹੀ ਗੱਲ ਹੈ। ਉਹ ਜਾਂ ਆਪਣੇ ਜਵਾਕ ਪਾਲਦੇ ਪਤਾ ਲੱਗਦਾ, ਹੁਣ
ਜਾਂ ਪਤਾ ਲੱਗਦਾ।
ਹਾਂ
ਹਾਂ ਜੀ।
ਹੂੰ।
ਹੁਣ ਪਤਾ ਲੱਗਦਾ ਵੀ ਖਰਚੇ ਕਿਵੇਂ ਪੂਰੇ ਹੁੰਦੇ ਇਹਨਾਂ ਦੇ।
ਹਾਂ, ਜਦ ਤਕੜੇ ਜਵਾਨ ਹੋ ਜਾਂਦੇ ਫਿਰ ਤਾਂ ਸਮਝਦੇ ਪਤਾ ਵੀ ਅਸੀਂ ਇੱਕ ਨਹੀਂ ਤੇ।
ਕਿੱਕਣ ਪੜਦੇ ਆ।
ਉਹ ਕ- ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਇਹ ਮੋੜ ਇੱਕ ਵਾਰ ਜ਼ਰੂਰ ਆਉਂਦਾ
ਹਾਂ ਬਈ।
ਹਾਂਜੀ,
ਵੀ ਆਪਣੇ ਮਾਂ-ਬਾਪ ਨੂੰ ਇਹ ਗੱਲ ਉਹ ਕਹਿ ਦਿੰਦਾ ਵੀ ਮੇ- ਮੇਰੇ ਵਾਸਤੇ ਤੁਸੀਂ ਕਰਿਆ ਕਿਆ ਹੈ।
ਹਾਂ
ਹੂੰ।
ਹਾਂ, ਕਹਿ ਦਿੰਦਾ ਬੱਚਾ।
ਬੱਚੇ ਤੇ ਕਹਿ ਹੋ ਜਾਂਦਾ ਕਿਤੇ ਨਾ ਕਿਤੇ ਇਹੋ ਜਿਹਾ ਮੋੜ ਆਉਂਦਾ, ਚਾਹੇ ਟੀਨ ਏਜ 'ਚ ਆ ਜਾਵੇ, ਚਾਹੇ ਵਿਆਹ ਤੋਂ ਬਾਅਦ ਆ ਜਾਵੇ, ਚਾਹੇ ਚਾਲੀ
ਹਾਂ ਜੀ। ਬਸ ਬਸ।
ਹੂੰ।
ਪੰਤਾਲੀ ਸਾਲ ਤੋਂ ਬਾਅਦ ਉੱਪਰ ਜਾ ਕੇ ਆ ਜਾਵੇ, ਇੱਕ ਵਾਰ ਬੰਦੇ ਦੇ ਮੂੰਹ ਤੇ ਗੱਲ ਨਿਕਲੇ ਜਾਂਦੀ ਵੀ ਤੁਸੀਂ ਸਾਡੇ ਵਾਸਤੇ ਕਰਿਆ ਕਿਆ।
ਹਾਂ ਜੀ ਹਾਂ।
ਹਾਂ ਹਾਂ।
ਕਿਆ ਕਰਿਆ।
ਹਾਂ, ਪਰ ਉਹ ਸਮਾਂ ਹੀ ਇਹੋ ਜਿਹਾ ਹੁੰਦਾ ਜਾਂ ਉਸ ਟਾਈਮ ਮਾਂ-ਬਾਪ ਨੂੰ ਪਤਾ ਹੁੰਦਾ ਜਾਂ ਧੀ ਪੁੱਤ ਨੂੰ ਪਤਾ ਹੁੰਦਾ ਵੀ ਉਹ ਕਿਹੜੀ ਪੋਜੀਸ਼ਨ 'ਚ
ਹਾਂ। ਬਸ ਜੀ ਬਸ। ਹਾਂ।
ਨਹੀਂ,
ਫਸਿਆ ਹੁੰਦਾ ਜਿਹੜੀ ਇਹ ਸ਼ਬਦ ਬੋਲ
ਹਾਂ।
ਹੂੰ।
ਹੋ ਗਏ।
ਹਾਂ।
ਮਾਂ ਬਾਪ ਦਾ ਬਹੁਤ ਜ਼ੋਰ ਲਾਉਂਦਾ ਵੀ
ਹਾਂ
ਆਪਣੇ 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 ਕਣੀ ਤੇ ਬਾਹਰ ਪੂਰੀ ਲਾਉਂਦਾ ਜੀ ਵੀ ਮੇਰੇ
ਆਹ ਬਣਾ ਲਈਏ, ਆਹ ਕਰ ਲਈਏ, ਨਿਆਣਾ ਕਹਿੰਦਾ ਆਹ ਕਰ ਲਈਏ।
ਹੂੰ।
ਬੱਚੇ ਦਾ ਆਹ ਕੁਛ ਹੋ ਜਾਊਗਾ, ਆਹ ਕੁਛ ਹੋ ਜਾਊਗਾ।
ਹਾਂ,
ਹਾਂ,
ਹੂੰ।
ਮਾਂ ਬਾਪ ਦਾ ਪਿੱਛਾ ਨਹੀਂ ਹਟਦਾ।
ਆਪਣੇ ਕਣੀ ਤੇ ਪੂਰੀ ਜੋੜ ਲਾਉਂਦਾ।
ਬਿਲਕੁਲ ਬਿਲਕੁਲ।
ਬਾਕੀ ਕਿਸਮਤ ਸਭ ਤੋਂ ਬੜੀ, ਕਹਿੰਦੇ ਕਿਸਮਤ ਬਲੀ ਹੁੰਦੀ ਹੈ।
ਹਾਂ ਜੀ ਹਾਂ ਜੀ।
ਹੂੰ।
ਜਿਨ੍ਹਾਂ ਨੇ ਸੁੱਖ ਭੋਗਣਾ ਉਹਨਾਂ ਨੇ ਬਿਨਾਂ ਬੱਚਿਆਂ ਤੇ ਵੀ ਸੁੱਖ ਭੋਗ ਲੈਣਾ,
ਹਾਂ ਜੀ।
ਹੂੰ।
ਜਿਨ੍ਹਾਂ ਨੇ ਸੁੱਖ ਨਹੀਂ ਭੋਗਣਾ, ਚਾਹੇ ਚਾਰ ਚਾਰ ਬੱਚੇ ਹੋਣ ਉਹਨਾਂ ਨੂੰ ਉਹਦਾ ਵੀ ਸੁੱਖ ਨਹੀਂ ਹੈਗਾ, ਉਹਨਾਂ
ਚਾਹੇ ਚਾਰ ਚਾਰ ਹੋ, ਉਹਨਾਂ ਉਹਨਾਂ ਨੂੰ ਤਾਂ ਨਹੀਂ ਮਿਲਣਾ।
ਬਿਲਕੁਲ ਬਿਲਕੁਲ।
ਨੂੰ ਉਹਦਾ ਵੀ ਚਾਰ ਬੱਚਿਆਂ ਦਾ ਵੀ ਨਹੀਂ ਸੁੱਖ ਮਿਲਣਾ।
ਹੂੰ।
ਇਹ ਕਿਸਮਤ ਦੇ ਸੌਦੇ ਹੁੰਦੇ, ਕਰਮਾਂ ਦੇ ਸੌਦੇ।
ਹਾਂ ਜੀ।
ਤਾਂ ਹੀ ਕਹਿੰਦੇ ਕਰਮ ਚੰਗੇ ਕਰੋ,
ਸਹੀ ਗੱਲ।
ਬਸ ਬਸ।
ਜੇ ਕਰਮ ਚੰਗੇ ਕਰੋਗੇ ਤਾਂ ਸਾਡੇ ਰਸਤੇ ਸਾਫ਼ ਹੋ ਜੂਗੇ,
ਹੂੰ।
ਹਾਂ ਹਾਂ,
ਤਾਂ
ਜੇ ਸਾਡੇ ਕਰਮ
ਹੂੰ।
ਰਸਤਾ ਸਾਫ਼ ਹੋ ਜੂ।
ਮਾੜੇ ਹੋਊਗੇ ਸਾਡੇ ਮੂਹਰੇ ਕੰਡੇ ਆਪੇ ਆ ਜਾਣੇ ਬਾਈ।
ਹਾਂ ਜੀ।
ਬਿਲਕੁਲ।
ਜਿਹੋ ਜਿਹਾ ਬੀਜੂਗੇ ਉਹੋ ਜਿਹਾ ਵੱਢੂਗੇ।
ਬਸ ਇਹ ਗੱਲ ਉੱਥੇ ਹੀ ਆ ਗਈ ਘੁੰਮ ਕੇ।
ਹੂੰ।
ਹਾਂ,
ਉਹ ਕਹਾਵਤ ਨਹੀਂ ਇੱਕ ਕਹਿੰਦੇ ਵੀ ਇੱਕ ਉਹ ਕੋਈ ਆਪਣੇ ਬਾਪ ਤੇ ਤੰਗ ਆ ਗਿਆ, ਹਾਂ, ਆਪਣੇ ਬਾਪ ਨੂੰ ਮੋਢੇ 'ਤੇ ਚੱਕ ਕੇ ਸੱਟਣ ਚੱਲ ਜਾਂਦਾ। ਕਹਿੰਦਾ ਮੈਂ ਟੋਬੇ 'ਚ ਸੱਟਿਆ ਹੁੰਦਾ ਤਾਂ ਵੀ ਕੰਮੇ ਨਿਬੇੜ ਦਿੰਦਾ।
ਹਾਂ,
ਉਹ ਟੋਬੇ 'ਚ ਵੜਦਾ, ਉਹ ਬ- ਵੜਨ ਲੱਗਿਆ, ਵੜ ਕੇ ਚਾਰ ਕੁ ਡੰਗਾ ਫੜ ਕੇ ਕਹਿੰਦਾ ਮੈਂ ਸੱਟਣ ਲੱਗਾ। ਕਹਿੰਦਾ ਖੜ ਜਾ ਖੜ ਜਾ ਪੁੱਤ। ਕਹਿੰਦਾ ਕਿਆ ਹੋ ਗਿਆ ਬਾਪੂ? ਕਹਿੰਦਾ ਇੱਥੇ ਤਾਂ ਮੈਂ ਆਪਣੇ ਬਾਪ ਨੂੰ ਸਿੱਟ ਕੇ ਗਿਆ ਥਾ।
ਤੂੰ ਕਹਾਂ ਨੂੰ
ਕਹਿੰਦਾ ਕਹਾਂ ਕੇ,
ਕਹਿੰਦਾ ਤੂੰ ਚਾਰ ਕਰਮਾਂ ਗਾਹਾਂ ਨੂੰ ਹੋ ਜਾ ਵੀ ਮੈਨੂੰ ਉੱਥੇ ਸਿੱਟ, ਵੀ ਤੇਰੇ ਨਿਆਣੇ ਤੈਨੂੰ ਹੋਰ ਗਾਹਾਂ ਸਿੱਟੂਗੇ।
ਹੂੰ। ਹਾਂ।
ਕਹਿੰਦਾ ਡੂੰਘੇ ਜਿਹੇ ਥਾਂ ਗੇਰ।
ਹਾਂ, ਫਿਰ ਉਹ
ਹਾਂ।
ਹਾਂ ਮੈਂ
ਗੱਲ ਉਹ ਫਿਰ ਮੋੜ ਲੈ ਆਇਆ ਉਹਨੂੰ ਉਹਨੂੰ ਠੋਕਰ ਲੱਗ ਗਈ ਉੱਥੇ ਤੇ
ਹਾਂ,
ਹਾਂ।
ਵੀ ਜੇ ਮੈਂ ਆਪਣੇ ਬਾਪ ਨਾਲ ਇਹ ਕਰੂੰਗਾ ਤਾਂ ਸਾਡੇ ਨਿਆਣਿਆਂ ਨੇ ਵੀ ਸਾਡੇ ਨਾਲ ਕੁਝ ਕਰਨਾ ਹੈ।
ਹਾਂ, ਇਹੀ ਗੱਲ
ਬਿਲਕੁਲ ਬਿ-
ਉਹਨਾਂ ਦਾ ਕਹਿ ਦਿੱਤਾ ਨਾ ਫਿਰ ਵੀ ਤੈਨੂੰ ਵੀ ਗੇਰਨਾ ਕਿਸੇ ਨਾਲ।
ਹਾਂ,
ਉਹ ਉਹ ਜਦੇ ਮੁੜਿਆ।
ਹਾਂ।
ਉਹਨਾਂ ਠੀਕ ਉਹ ਇਹ ਗੱਲ ਹੁੰਦੀ ਹੈ ਸਮੇਂ ਦੀ ਬੰਦਾ।
ਬਸ ਆ ਗਿਆ ਜੀ,
ਹਾਂਜੀ ਹਾਂ,
ਹਾਂ, ਠੋਕਰ ਮਾਰਨੀ
ਹਾਂ।
ਸਮੇਂ ਵਿੱਚ ਆ ਗਿਆ।
ਹੁੰਦੀ, ਠੋਕਰ ਵੱਜ ਗਈ ਮੌਕੇ ਨਾਲ ਬਸ।
ਵੱਜ ਗਈ, ਹਾਂਜੀ, ਹਾਂ ਹਾਂ।
ਹਾਂ ਜੀ।
ਉਹ ਮਾਂ ਬਾਪ ਦਾ ਦੇਣ ਤਾਂ ਅਸੀਂ ਦੇ ਨਹੀਂ ਸਕਦੇ। ਉਹ ਸਮਾਂ ਉਹਨਾਂ ਨੇ ਜਿਹੇ ਜਿਹਾ ਜਿਹੇ ਜਿਹਾ ਸਾਡੇ ਮਾਂ ਬਾਪਾਂ ਨੇ ਸਮਾਂ ਦੇਖ ਲਿਆ, ਉਹ ਜਿਹਾ ਅਸੀਂ ਨਹੀਂ ਦੇਖਣਾ ਹੁਣ।
ਇਹ ਤਾਂ ਹੈ। ਹੂੰ।
ਹੋ ਜਦ ਜਦ ਤਾਂ ਜ਼ਿੰਦਗੀ ਬਹੁਤ ਸੰਘਰਸ਼ ਭਰੀ ਸੀ ਪਹਿਲੇ
ਨਹੀਂ ਦੇਖਣਾ। ਬਸ।
ਹਾਂਜੀ ਹਾਂਜੀ
ਹੂੰ।
ਸਮਿਆਂ 'ਚ, ਜਿਹੜੇ ਤੁਹਾਡੇ ਸਮੇਂ ਤੇ ਜਦ ਤਾਂ ਨਿਆਣੇ ਪਾਲਣੇ ਵੀ ਬਹੁਤ ਔਖੇ ਤੇ ਆਮਦਨ ਦਾ ਕੋਈ ਜ਼ਰੀਆ ਨਹੀਂ ਤਾਂ।
ਹਾਂਜੀ ਹਾਂਜੀ
ਨਹੀਂ ਹੈਗਾ।
ਹੁਣ ਤਾਂ ਖੇਤੀ ਦੀ ਵੀ ਆਮ- ਆਮਦਨ ਆ ਗਈ, ਹੋਰ ਵੀ ਬਿਜ਼ਨਸ ਹੈਗੇ ਆ।
ਹਾਂਜੀ ਹਾਂਜੀ।
ਹਾਂਜੀ ਹਾਂ ਹਾਂ।
ਜਦ ਮੈਂ ਕਹਿੰਦਾ ਨੱਬੇ ਨੁੱਬੇ ਦੇ ਲਗਭਗ ਡੈਰੀਆਂ ਡੂਰੀਆਂ ਜਿਹੀਆਂ ਖੁੱਲੀਆਂ, ਦੁੱਧ ਦੱਧ ਵੇਚਣ ਲੱਗੇ।
ਹਾਂ ਜੀ, ਹਾਂ ਜੀ।
ਪਹਿਲਾਂ ਤਾਂ ਦੁੱਧ ਵੀ ਨਹੀਂ ਤਾਂ ਵਿਕਦਾ।
ਨਹੀਂ ਵਿਕਦਾ, ਜੇ ਵਿਕਦਾ ਤਾਂ ਤਾਂ ਰੇਟ ਨਹੀਂ ਤਾਂ ਜੀ ਹੈਗਾ।
ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ ਜੀ।
ਹਾਂ,
ਨਾ ਤਿੰਨ
ਹੂੰ।
ਦੁੱਧ ਹੀ ਤਿੰਨ ਚਾਰ ਰੁਪਈਏ ਲੈ ਜਾਂਦੇ ਤੇ ਕਿਲੋ,
ਰੁਪਈਏ ਕਿਲੋ ਦੁੱਧ, ਤਿ- ਤਿੰਨ ਰੁਪਈਏ
ਹੂੰ।
ਪਰ ਜਦ ਇਹ ਵੀ ਹੈਗਾ ਤਾਂ ਜੀ ਵੀ ਜਦ ਦਸ ਰੁਪਏ ਦੀ ਵੈਲਿਊ ਸੀ, ਦਸ
ਦੋ ਤਿੰਨ ਰੁਪਈਏ। ਹਾਂ ਜੀ।
ਜਾਂ
ਹਾਂਜੀ ਹਾਂ।
ਰੁਪਏ ਨਾਲ ਸੌਦੇ ਆ ਜਾਂਦੇ ਸੀ ਰੋਟੀ ਦੇ।
ਹਾਂ, ਆ ਜਾਂਦੇ ਤੇ। ਹਾਂਜੀ,
ਹਾਂ
ਜਦ ਪੈਸੇ ਦੀ ਵੈਲਿਊ ਤੀ ਜੀ,
ਹਾਂ,
ਹੁਣ ਵੇਲੇ ਨਹੀਂ ਨਹੀਂ ਹੈ।
ਹੁਣ ਪੈ
ਹੁਣ ਨਹੀਂ, ਹੁਣ ਤਾਂ ਦਸ ਰੁਪਏ ਜਿਹੜੇ ਮੰਗਦੇ ਉਹ ਉਹ ਨਹੀਂ ਲੈਂਦੇ ਦਸ ਰੁਪਏ ਨੂੰ, ਮਨਾ ਕਰ
ਹਾਂਜੀ ਹਾਂ।
ਬੱਚੇ ਜਿਹੜੇ ਮੰਗਦੇ, ਹਾਂ ਜੀ।
ਦਿੰਦੇ ਵੀ ਰਹਿਣ ਦੇ।
ਅੱਗੇ ਅੱਗੇ ਸਾਨੂੰ ਰੁਪਈਆ ਮਿਲ ਜਾਣਾ ਜੀ, ਚਾਰ ਪੰਜ ਟੌਫੀਆਂ ਆ ਜਾਂਦੀਆਂ ਦੀਆਂ ਰੁਪਈਏ ਦੀਆਂ।
ਉਹ ਵੀ ਕਹਿੰਦੇ ਪੰਜਾਹ ਰੁਪਏ ਦੋ ਸੌ ਰੁਪਏ ਦੋ। ਹੋਰ ਦਸ ਵੀ ਲੱਤੀਆਂ, ਮੈਂ ਮੈਂ ਦਸ ਲੱਤੀਆਂ।
ਹੁਣ ਹਾਂਜੀ ਹਾਂ। ਫੇਰ।
ਫਿਰ ਉਹ ਸਾਡੇ ਬਾਬਾ ਹੁੰਦਾ ਤਾਂ ਤੁਹਾਡੇ ਵਰਗੇ ਬਜ਼ੁਰਗ ਸੀ, ਉਹਨਾਂ ਦੁਕਾਨ ਕਰੀ ਵੀ ਸੀ।
ਹਾਂਜੀ,
ਹਾਂ ਜੀ।
ਉਹਨੇ ਚਾਰ ਦਸ ਟੌਫੀਆਂ ਦੇ ਦੇਣੀਆਂ, ਇੱਕ ਪਕੌੜੀਆਂ ਦੀ ਮੁੱਠੀ ਭਰ ਕੇ ਸਾਡੇ ਪੱਲੇ 'ਚ ਪਾ ਦੇਣੀ ਉਹਨੇ ਨਾਲ।
ਬਸ। ਹਾਂ,
ਹੂੰ।
ਚੱਲ ਉਹਨੂੰ ਲੂੰਗਾ ਕਹਿ ਦਿੰਦੇ ਹੁੰਦੇ ਤੇ ਜਦ ਲੂੰਗਾ ਬਈ ਇਹ ਨਾਲ।
ਖੁਸ਼ ਹੋ ਜਾਣਾ।
ਲੁੰਗਾ।
ਹਾਂਜੀ ਹਾਂਜੀ।
ਜਦ ਤਾਂ ਜਦ ਸਮੇਂ ਬਹੁਤ ਚੰਗੇ ਤੇ ਹੁਣ ਦੇ ਵੀ ਹੁਣ ਤਾਂ ਦੁਕਾਨਦਾਰਾਂ ਨੇ ਢੱਕਣ ਪਰ ਢੱਕਣ ਲਾ ਕੇ ਐ ਟੈਟ ਕਰੇ ਬੰਦੇ ਵੀ ਅਗਲੇ ਤੇ ਖੁੱਲੇ ਹੀ ਨਾ ਵੀ ਟੌਫੀ ਨਾ ਕੱਢ ਲਵੇ ਵਿੱਚ।
ਖੁੱਲ। ਹਾਂ, ਸਹੀ ਗੱਲ ਆ, ਸਹੀ ਆ।
ਹਾਂ
ਸਮਾਂ ਚੇਂਜ ਹੁੰਦਾ ਹੁੰਦਾ ਚੇਂਜ ਹੋ ਗਿਆ।
ਦੋ ਰੁਪਈਏ ਦੀਆਂ ਗੋਲੀਆਂ ਟੌਫੀਆਂ ਖਾਸੀਆਂ ਆ ਜਾਂਦੀਆਂ ਤੀਆਂ।
ਹਾਂ।
ਹਾਂਜੀ
ਹੂੰ।
ਹੁਣ ਤਾਂ ਇੱਕ ਰੁਪਈਏ ਦੀ, ਦੋ ਰੁਪਈਏ ਦੀ ਇੱਕ ਦਿੰਦੇ ਆ।
ਇੱਕ ਦਿੰਦਾ।
ਹਾਂ, ਵਧੀਆ
ਹਾਂ
ਸਹੀ ਗੱਲ।
ਟੌਫੀ ਤਾਂ ਪੰਜ ਰੁਪਏ ਦੀ ਇੱਕ ਹੈ ਜੀ।
ਹਾਂਜੀ
ਹਾਂ ਜੀ, ਹਾਂ ਜੀ।
ਜਿਹੜੀਆਂ ਆਮ ਦਾ ਜਾੜਾ ਜੂੜਾਂ ਤੇ ਫਸ ਜਾਂਦੀਆਂ ਤੇ ਉਹ ਉਹ ਦੇਈ
ਹਾਂ ਹਾਂ ਹਾਂ।
ਉਹ ਦੋ ਰੁਪਈਏ ਦੀ।
ਜਾਂਦੇ ਇੱਕ ਦੋ ਰੁਪਏ ਦੀਆਂ।
ਹਾਂ,
ਹਾਂਜੀ ਹਾਂਜੀ।
ਹੂੰ।
ਹਾਂ ਹਾਂ,
ਜਿਹੜੀ ਚੰਗੀ ਆ ਉਹ ਤਾਂ ਪੰਜ ਦੀ ਆ।
ਮੈਂ ਜਾਂ ਜਾਣਾ ਮੇਲੇ ਨੂੰ ਸਵਾ ਸੁਬਾ ਨੂੰ, ਬਾਪੂ ਨੂੰ ਕਹਿਣਾ ਵੀ ਨਹੀਂ ਬਾਪੂ ਪੈਸੇ, ਮੈਂ ਜਾਣਾ, ਦੋ ਰੁਪਈਏ ਦੇ ਦੇਣੇ ਉਹਨਾਂ। ਮੈਂ ਕਿਹਾ ਬਾਪੂ ਦੋ ਰੁਪਈਏ ਦਾ ਕਿਆ? ਮੈਂ ਉਹ ਸਾਲਿਆ ਉੱਥੇ ਤਾਂ ਮੈਂ ਇਸ ਲੈਣੀ ਆ,
<laughs>
ਦੋ ਰੁਪਈਏ ਥੋੜੇ ਕਹਿੰਦਾ।
ਹਾਂ।
ਨਾ ਨਾ, ਗੱਲ ਸਹੀ ਹੈ।
ਹਾਂ,
ਉਹ ਜਦ ਜਦ ਕਿਹੜਾ ਇਹਨਾਂ ਖਿਡੌਣਾ ਖਿਡੌਣੇ ਵਾਲਾ ਕੰਮ ਹੁੰਦਾ ਤਾਂ ਉਹੀ ਪਕੌੜੇ ਖਾ ਲਏ ਉੱਥੇ, ਜਲੇਬੀਆਂ ਖਾ ਲਈਆਂ, ਆਹੀ ਕੁਛ ਹੁੰਦਾ ਤਾਂ ਜਾ ਕੇ।
ਹਾਂ।
ਹਾਂਜੀ ਹਾਂਜੀ।
ਤੈਂ ਕਿਆ ਕਰਨੇ ਆ, ਕਹਿ ਦੇਣਾ।
ਹਾਂ, ਜਦ ਤੱਕ ਖਿਡੌਣੇ ਵਾਲਾ ਟਾਈਮ ਹੀ ਨਹੀਂ ਤਾਂ ਹੁੰਦਾ।
ਕਹਿੰਦਾ
ਸਹੀ ਗੱਲ ਹੈ ਜੀ, ਸਹੀ।
ਜਦ ਤੱਕ ਖਿਡੌਣੇ ਹੁੰਦੇ ਤੇ ਵੀ ਸੁਹਾਗੇ ਹੀ ਲੋੜੀ ਵੀ ਬਾਪੂ ਨੇ ਤੇ ਲੱਤਾਂ 'ਚ ਸੁਹਾਗੀ ਚਾਪ ਬੈਠੇ ਆ, ਲੈ
ਹਾਂ, ਬਸ
ਹੂੰ।
ਰਿਹਾ ਝਾਟੀ, ਕਦੇ ਮੂਹਰੇ ਨੂੰ ਕਰਕੇ ਕਦੇ ਪਿੱਛੇ ਨੂੰ ਕਰਕੇ।
ਆਹ ਕੰਮ ਦਾ ਜੀ।
ਹਾਂ, ਸਹੀ ਸਹੀ ਗੱਲ ਆ, ਸਹੀ ਗੱਲ ਆ।
ਉਹ ਸਮਾਂ ਨਿਆਰਾ ਤਾ। ਅਸੀਂ ਬਹੁਤ ਝੱਟ ਦਿੱਤੀ ਆਪਣੇ ਪਾਪਾ ਜੀ ਦੇ ਪੈਰਾਂ 'ਤੇ ਬਈ।
ਮੈਂ ਵੀ ਬਹੁਤ ਲਈ ਜੀ ਤਾਇਆ ਜੀ ਦੀ ਲੱਤਾਂ ਮਾ ਬਹਿ ਕੇ।
ਭਾਈ ਇੱਕ
ਉਹ ਜਦ ਚਾਹੀ ਆਹੀ ਸਵਾਦ ਤਾਂ।
ਇਹ ਕੌਲੀ ਰਾਮ ਦੇ ਖੇਤ, ਉੱਥੇ ਘਰ ਕੋਲ ਸਾਡਾ ਖੇਤ ਆ।
ਹਾਂਜੀ।
ਇਹ ਚੱਲ ਗਿਆ ਮੇਰੇ ਕੋਲ, ਚੱਲ ਕੇ ਕਹਿੰਦਾ ਤਾਇਆ ਮੈਂ ਝਾਂਡੀ ਲੈਣੀ। ਮੈਂ ਕਿਹਾ ਚੱਲ ਲੈ ਲੈ। ਮੈਂ ਬਿਠਾ ਲਿਆ। ਹੁਣ ਨਿਆਣਾ ਏ, ਇਹਨੂੰ ਇਹਨੂੰ ਪਤਾ ਨਹੀਂ ਹੈ ਵੀ ਕਿੱਧਰ ਨੂੰ ਬੋਝ ਰੱਖਣਾ, ਕਿਆ ਕਰਨਾ।
ਜਮਾਂ ਹੀ ਛੋਟਾ ਜਿਹਾ ਤਾਂ।
ਇਹ ਸਾਲਾ ਮੂਹਰਾ ਗਿਰ ਗਿਆ ਭਾਈ, ਸੁਹਾਗੀ ਉੱਪਰ ਨੂੰ ਟੱਪ ਗਈ।
ਹੂੰ।
ਉਹ ਉਹ ਮੈਂ ਤਾਂ ਡਰ ਗਿਆ।
ਸੁਹਾਗੀ।
ਉਹ ਸਾਡੇ ਵੀ ਨਾਲ ਇੱਕ ਨਹੀਂ ਹੁੰਦਾ ਤਾਂ ਜੀ, ਉਹ ਕਹਿੰਦਾ ਕਦੇ ਮੂਹਰੇ ਨੂੰ ਕਰੇ, ਕਦੇ ਪਿੱਛੇ ਨੂੰ।
ਇਹਦਾ ਰਸੇ ਮੂਹਰੇ ਨੂੰ ਗਿਰ ਗਿਆ ਆਪਣੇ ਹਲੋਲੇ ਕਹਿੰਦੇ।
ਹਾਂ,
ਮਾਂ ਲੈ ਵੀ ਹੋ ਗਿਆ ਕੰਮ ਕਰਾ, ਹੁਣ ਇੰਨੀ ਛੇਤੀ ਬਲਦ ਵੀ ਨਹੀਂ ਰੁਕਦੇ।
ਰੁਕਦੇ ਨਹੀਂ ਉਹਨੇ, ਉਹ ਕਿ ਬ੍ਰੇਕਾਂ ਹੈ।
ਹਾਂ,
ਉਹਦਾ ਰਸਾ ਖਿੱਚਦੇ ਹੌਲੀ ਹੌਲੀ ਰੁਕਣਾ।
ਹੋਰ
ਉਹਦਾ ਪਹਿਲੀ ਤੰਗ ਆਏ ਵੀ ਹੁੰਦੇ ਵੀ ਇਹ ਅੱਜ ਜੱਟ ਛੱਡਦਾ ਹੀ ਨਹੀਂ ਹੈਗਾ, ਇਹਦਾ ਅੱਜ ਪੰਜਾਲੀ ਰੱਖੀ ਵੀ ਸਵੇਰ ਦੀ, ਚੱਲੇ ਚੱਲ ਚਲੋ ਚੱਲ ਚਲੋ ਚੱਲ ਯਾਰ।
ਪੱਕੀ ਗੱਲ ਹੈ, ਸਹੀ ਗੱਲ ਹੈ ਜੀ।
ਪਰ ਕੱਲਾ ਹੀ ਚੱਲ ਜਾਂਦਾ ਤਾ ਮੇਰੇ ਕੋਲ।
ਪਿਆਰ, ਸਾਰੀ ਗੱਲ ਪਿਆਰ ਦੀ ਸੀ।
ਹਾਂਜੀ ਹਾਂ,
ਹੁਣ ਉਹ ਪਿਆਰ ਹੈ ਨਹੀਂ ਜੀ।
ਹਾਂਜੀ
ਬੰਟੀ ਨੂੰ ਬਹੁਤ ਚੱਕਿਆ ਕਨੇੜੀ ਮੈਂ, ਬੰਟੀ ਨੂੰ ਬਹੁਤ।
ਸਹੀ ਗੱਲ ਆ।
ਸਾਰੀ ਪਿਆਰ ਦੀ ਗੱਲ ਆ। ਜ਼ਿਆਦਾ ਸਮਾਂ ਬਹੁਤ ਵਧੀਆ ਸੀ।
ਚਲੋ ਜੀ, ਪੀ ਲਈ। ਹਾਂਜੀ ਹਾਂ।
ਇੱਕ ਬੰਟੀ ਨੂੰ, ਇੱਕ ਮੀਤ ਨੂੰ।
ਹੂੰ
ਮੀਤ ਵੀ ਨਹੀਂ ਮੇਰਾ ਖਹਿੜਾ ਛੱਡਦੀ ਸੀ, ਝੱਲੀਆਂ ਕੁੜੀ ਸਾਡੀ।
ਹੂੰ। ਚਾਚਾ ਦਾ ਵੀ ਦੁੱਧ।